ਅੱਜ ਪੰਜਾਬ ਸਰਕਾਰ ਨਿਪੁੰਸਕ ਹੋ ਚੁੱਕੀ ਹੈ, ਉਹ ਮਾਰਿਆ ਜਾ ਹੈ, ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਤੀਜਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਪੱਚੀ ਜੂਨ ਨੂੰ ਉਹਨਾਂ ਦੇ ਘਰ ਦੇ ਵਿੱਚ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ, ਗੈਰ ਮਨੁੱਖੀ ਤਰੀਕੇ ਦੇ ਨਾਲ ਇੱਕ ਰੇਡ ਕਰਦੀ ਹੈ। ਆਵਾਜ਼ ਬੰਦ ਕਰਕੇ ਇਹ ਲੋਕ ਰਾਜ ਦੀਆਂ ਧੱਜੀਆਂ ਉਡਾ ਰਹੀ ਹੈ। ਇਹ ਜਾਵੇ ਇਹ ਭਗਵੰਤ ਮਾਨ ਸਾਹਿਬ, ਤੁਸੀਂ ਆਪਣੇ ਆਪ ਨੂੰ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਆਖ ਕੇ ਲੋਕਾਂ ਦੇ ਵਿੱਚ ਆਪਣੀ ਚਰਚਾ ਦਾ ਵਿਸ਼ਾ ਬਣਦੇ ਸੀ। ਉਹਨਾਂ ਨੇ ਮਲੇਰਕੋਟਲਾ ਦੇ ਵਿੱਚ ਪਵਿੱਤਰ ਕੁਰਾਨੇ ਸ਼ਰੀਫ ਦੀ ਜਿਹੜੀ ਬੇਅਦਬੀ ਕੀਤੀ ਤੇ ਉਹਨੂੰ ਸਜ਼ਾ ਵੀ ਹੋਈ ਆ ਦੋ ਸਾਲ ਦੀ। ਤੇ ਜਿਵੇਂ ਨਾ ਕਿਵੇਂ ਮਜੀਠੀਆ ਸਾਹਿਬ ਦੇ ਗਲ ਨੂੰ ਰੱਸਾ ਪਾ ਕੇ ਇੱਕ ਵਾਰ ਜੇਲ੍ਹ ਦੇ ਵਿੱਚ ਸੁੱਟ ਦਿਓ, ਮੈਂ ਐਕਸਪੋਜ਼ ਕਰ ਦੂੰਗਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਬੇਅਦਬੀਆਂ ਦੇ ਜਿਹੜੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ ਉਹਦੇ ਪਿੱਛੇ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਇਦਾਂ ਦੀ ਗੱਲਾਂ ਕਰਦੇ, ਸਾਡੇ ਘਰੇ ਪੁੱਛੇ ਬਗੈਰ ਪੁਲਿਸ ਵੀ ਨਹੀਂ ਆ ਸਕਦੀ। ਆ ਕਹਿੰਦੇ ਹੁਣ ਨਾਭਾ ਜੇਲ੍ਹ ਕਿਹੜਾ ਜ਼ਿਆਦਾ ਦੂਰ ਹੈ, ਕਹਿੰਦੇ ਜਾਓ ਪੁੱਛ ਆਓ ਕਿ ਕਿੱਦਾਂ ਦਾ ਹਾਲ ਹੈ। ਬਿਕਰਮ ਸਿੰਘ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਜੇਲ੍ਹ ਤੋਂ ਬਾਅਦ ਅੱਜ ਫਿਰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਰਕਰਾਂ ਨੂੰ ਕਿਤੇ ਵੀ ਜਾਣ ਨਹੀਂ ਦਿੱਤਾ ਹੈਗਾ, ਸੜਕਾਂ ਤੇ ਨਹੀਂ ਉਤਰਨ ਦਿੱਤਾ। ਤੁਹਾਨੂੰ ਦੱਸ ਦਈਏ ਕਿ ਥਾਂ ਥਾਂ ਤੇ ਨਾਕੇ ਲਾਏ ਗਏ ਔਰ ਲੀਡਰਾਂ ਨੂੰ ਘਰੇ ਨਜ਼ਰ ਬੰਦ ਕਰ ਦਿੱਤਾ ਗਿਆ। ਸੋ ਅੱਜ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਬਿਕਰਮ ਸਿੰਘ ਮਜੀਠੀਆ ਬਾਰੇ। ਸੋ ਅੱਜ ਸਾਡੇ ਨਾਲ ਅਕਾਲੀ ਦਲ ਦੇ ਲੀਡਰ ਸ਼ਮਸ਼ੇਰ ਸਿੰਘ ਪੁਰਖਾਲਵੀ ਜੀ ਨੇ, ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਸਮੁੱਚੀ ਟੀਮ ਦੇ ਨਾਲ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਹੀ ਬੁਲਾ ਜਿਹੜੇ ਸਰੋਤੇ ਨੇ, ਦਰਸ਼ਕ ਨੇ, ਸਾਰਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਮਸ਼ੇਰ ਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਦੇਖੇ ਕਾਫੀ ਸਖਤਾਈ ਕੀਤੀ ਗਈ ਯਾਰ, ਹੁਣ ਵੀ ਥਾਂ ਥਾਂ ਤੇ ਨਾਕੇ ਲੱਗੇ, ਮੀਡੀਆ ਨੂੰ ਵੀ ਯਾਨੀ ਕੋਲ ਨਹੀਂ ਜਾਣ ਦਿੱਤਾ, ਸ਼ਾਟ ਵੀ ਨਹੀਂ ਲੈਣ ਦਿੱਤੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੀ ਤੁਸੀਂ ਘਟਨਾ ਨੂੰ?
ਦੇਖੋ, ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਪੰਜਾਬ ਦੀ ਹਾਕਮ ਧਿਰ ਹੈ, ਇਹ ਆਪਣੇ ਆਪ ਨੂੰ ਇਨਕਲਾਬੀ ਹੋਣ ਦਾ ਦਾਅਵਾ ਕਰਕੇ ਲੋਕ ਸੰਘਰਸ਼ ਦੇ ਵਿੱਚੋਂ ਨਿਕਲਣ ਦਾ, ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਦੀ ਜਿਹੜੀ ਗੱਲ ਕਰਦੀ ਸੀ, ਅੱਜ ਪੰਜਾਬ ਸਰਕਾਰ ਨਿਪੁੰਸਕ ਹੋ ਚੁੱਕੀ ਹੈ, ਉਹ ਮਾਨਸਿਕ ਤੌਰ ਤੇ ਰੋਗੀ ਹੋ ਚੁੱਕੀ ਹੈ, ਅਪਾਹਜ ਹੋ ਚੁੱਕੀ ਹੈ, ਕਿਉਂਕਿ ਅੱਜ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਲੋਕਾਂ ਦੇ ਅਧਿਕਾਰਾਂ ਦੇ ਉੱਤੇ ਸਿਰੇ ਸ਼ਰੇਆਮ ਜਿਹੜਾ ਡਾਕਾ ਮਾਰਿਆ ਜਾ ਹੈ, ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਇੱਕ ਪਾਸੇ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਤੁਸੀਂ ਪੈਰੋਕਾਰ ਬਣਦੇ ਆ, ਦੂਸਰੇ ਪਾਸੇ ਤੁਸੀਂ ਸ਼ਹੀਦ ਭਗਤ ਸਿੰਘ ਦੇ ਪੈਰੋਕਾਰ ਬਣਦੇ ਆ। ਉਹ ਭਗਤ ਸਿੰਘ ਜਿਹਨੇ ਲਾਹੌਰ ਦੀ ਅਸੈਂਬਲੀ ਦੇ ਵਿੱਚ ਬੰਬ ਮਾਰ ਕੇ ਇਸ ਜਿਹੜੀ ਅੱਖੋਂ ਅੰਨੀ ਤੇ ਕੰਨੋਂ ਬੋਲੀ ਸਰਕਾਰ ਨੂੰ ਜਗਾਇਆ ਸੀ। ਅੱਜ ਜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੁਹਾਡੀ ਜਿਹੜੀ ਜ਼ਿਆਦਤੀ ਹੈ, ਤੁਹਾਡੀ ਜਿਹੜੀ ਤਾਨਾਸ਼ਾਹੀ ਹੈ, ਤੁਹਾਡੀ ਜਿਹੜੀ ਲੋਕ ਵਿਰੋਧੀ ਜਿਹੜੀਆਂ ਨੀਤੀਆਂ ਨੇ, ਉਸ ਦਾ ਵਿਰੋਧ ਕਰਨ ਦੇ ਲਈ ਜੇ ਲੋਕ ਸੜਕਾਂ ਤੇ ਨਿਕਲਦੇ ਨੇ, ਜੇ ਲੋਕ ਆਪਣੀ ਗੱਲ ਮੀਡੀਆ ਦੇ ਨਾਲ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਤੁਸੀਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ, ਤੁਸੀਂ ਉਹਨਾਂ ਦੇ ਉੱਤੇ ਜਿਹੜੇ ਪਹਿਰੇ ਬਿਠਾ ਕੇ ਅੱਜ ਉਹਨਾਂ ਦੀ ਆਵਾਜ਼ ਨੂੰ ਜਿਹੜਾ ਬੰਦ ਕੀਤਾ ਜਾ ਰਿਹਾ ਹੈ, ਇਹ ਮੈਂ ਸਮਝਦਾ ਕਿ ਸ਼ਰੇਆਮ ਲੋਕਤੰਤਰ ਦਾ ਘਾਣ ਹੈ ਔਰ ਪੰਜਾਬ ਦੇ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ, ਉਸ ਦੇ ਨਾਲ ਪੰਜਾਬ ਸਰਕਾਰ ਸਿੱਧੇ ਸਿੱਧੇ ਤੌਰ ਤੇ ਖਿਲਵਾੜ ਕਰ ਰਹੀ ਹੈ। ਇਹ ਬੜੀ ਨਿੰਦਣਯੋਗ ਹੈ। ਇੱਥੇ ਮੈਂ ਇਹ ਵੀ ਤੁਹਾਨੂੰ ਦੱਸ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਧਾਕੜ ਲੀਡਰ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਪੰਜਾਬ ਸਰਕਾਰ ਦੇ ਕਾਲੇ ਕਾਰਨਾਮੇ ਉਜਾਗਰ ਕਰਕੇ ਬੇਬਾਕੀ ਦੇ ਨਾਲ ਲੋਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰਦੇ ਸੀ, ਅੱਜ ਲੋਕ ਉਹਨਾਂ ਦੀ ਇਸ ਗੱਲ ਦੇ ਜਿਹੜੀ ਜਦੋਂ ਉਹ ਲੋਕ ਜਾਗਰੂਕ ਹੁੰਦੇ ਆ, ਸਰਕਾਰ ਨੂੰ ਇਸ ਗੱਲ ਦਾ ਦੁੱਖ ਹੁੰਦਾ ਹੈ, ਸਰਕਾਰ ਤਿਲ ਮਿਲਾਉਂਦੀ ਹੈ, ਸਰਕਾਰ ਜਿਹੜੀ ਬੜੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਜਿਹੜੀਆਂ ਪਾਬੰਦੀਆਂ ਆਇਤ ਆਇਤ ਕਰਦੀ ਹੈ। ਔਰ ਇਸੇ ਗੱਲ ਦਾ ਨਤੀਜਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਪੱਚੀ ਜੂਨ ਨੂੰ ਉਹਨਾਂ ਦੇ ਘਰ ਦੇ ਵਿੱਚ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ, ਗੈਰ ਮਨੁੱਖੀ ਤਰੀਕੇ ਦੇ ਨਾਲ ਇੱਕ ਰੇਡ ਕਰਦੀ ਹੈ, ਜਿਹਦੇ ਵਿੱਚ ਉਹਨਾਂ ਦੀ ਧਰਮ ਪਤਨੀ ਬੀਬਾ ਗਨੀਬ ਕੌਰ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ ਔਰ ਇਲਾਕੇ ਦੇ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਆਏ ਹਲਕੇ ਦੇ ਲੋਕਾਂ ਨੂੰ, ਉਸ ਪਰਿਵਾਰ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਜਿਹੜਾ ਭਗਵੰਤ ਮਾਨ ਦੇ ਇਸ਼ਾਰੇ ਦੇ ਉੱਤੇ ਜਿਹੜਾ ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਨੂੰ ਮਾਨਸਿਕ ਤੌਰ ਤੇ ਤੰਗ ਪਰੇਸ਼ਾਨ ਕੀਤਾ ਗਿਆ, ਉਹਨਾਂ ਨੂੰ ਕਈ ਘੰਟੇ ਹਾਊਸ ਅਰੈਸਟ ਕੀਤਾ ਗਿਆ। ਔਰ ਇਸ ਗੱਲ ਦੀ ਜਿਹੜੀ ਪਟੀਸ਼ਨ ਹੈ, ਚਾਹੇ ਉਹ ਚੰਡੀਗੜ੍ਹ ਦੇ ਘਰ ਦੀ ਤਲਾਸ਼ੀ ਦਾ ਮਾਮਲਾ ਹੋਵੇ, ਚਾਹੇ ਉਹ ਅੰਮ੍ਰਿਤਸਰ ਦੀ ਗ੍ਰੀਨ ਐਵਨਿਊ ਦੀ ਜਿਹੜੀ ਰੇਡ ਦਾ ਮਾਮਲਾ ਹੋਵੇ, ਇਹਨਾਂ ਦੇ ਖਿਲਾਫ ਜਿਹੜੀ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਗਨੀਬ ਕੌਰ ਮਜੀਠੀਆ ਵੱਲੋਂ ਦਾਇਰ ਕਰ ਦਿੱਤੀ ਗਈ ਹੈ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਸਰਕਾਰ ਅੱਜ ਪੰਜਾਬ ਵਿਰੋਧੀ ਫੈਸਲੇ ਲੈ ਕੇ ਬੋਲਣ ਵਾਲੇ ਲੋਕਾਂ ਨੂੰ, ਲੀਡਰਾਂ ਦੀ ਆਵਾਜ਼ ਬੰਦ ਕਰਕੇ ਇਹ ਲੋਕ ਰਾਜ ਦੀਆਂ ਧੱਜੀਆਂ ਉਡਾ ਰਹੀ ਹੈ। ਇਹ ਉਹੀ ਪਾਰਟੀ ਹੈ ਨਾ ਜੀ ਜਿਹੜੀ ਕਹਿੰਦੀ ਸੀ ਕਿ ਅਸੀਂ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਇਹੀ ਉਹੀ ਲੋਕ ਨੇ, ਇਹ ਉਹੀ ਲੀਡਰ ਨੇ ਜਿਹੜੇ ਕਹਿੰਦੇ ਸੀ ਤੁਸੀਂ ਸਾਨੂੰ ਵੋਟਾਂ ਪਾ ਕੇ ਜਿਤਾਓ, ਅਸੀਂ ਪੰਜਾਬ ਵਿੱਚ ਕਿਸੇ ਵੀ ਬੰਦੇ ਨੂੰ ਧਰਨਾ ਨਹੀਂ ਲਾਉਣ ਦੇਣਾ, ਕਿਸੇ ਬੰਦੇ ਨੂੰ ਵਿਲਕਣ ਨਹੀਂ ਦੇਣਾ, ਕਿਸੇ ਨੂੰ ਟੈਂਕੀਆਂ ਦੇ ਉੱਤੇ ਚੜ੍ਹਨ ਨਹੀਂ ਦੇਣਾ। ਪਰ ਬੜੇ ਦੁੱਖ ਨਾਲ ਮੈਨੂੰ ਇਸ ਗੱਲ ਦਾ ਰੰਜ ਹੈ ਕਿ ਜਿਹੜੇ ਪੰਜਾਬ ਦਾ ਹਰ ਵਰਗ, ਚਾਹੇ ਉਹ ਮੁਲਾਜ਼ਮ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਕੋਈ ਹਰ ਦੁਕਾਨਦਾਰ ਹੋਵੇ, ਵਪਾਰੀ ਹੋਵੇ, ਅੱਜ ਤਰਾਹ ਤਰਾਹ ਕਰ ਰਿਹਾ, ਕਿਉਂਕਿ ਪੰਜਾਬ ਸਰਕਾਰ ਦਾ ਇੱਕੋ ਇੱਕ ਨਿਸ਼ਾਨਾ ਰਹਿ ਗਿਆ ਕਿ ਲੋਕਾਂ ਦਾ ਗਲ ਘੁੱਟ ਕੇ, ਲੋਕਾਂ ਦੇ ਗਲ ਦੇ ਵਿੱਚ ਗੂਠਾ ਦੇ ਕੇ, ਇਹਨਾਂ ਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਹੈ ਉਹਨੂੰ ਲੁੱਟ ਕੇ, ਉਹਨੂੰ ਗ੍ਰੈਬ ਕਰਕੇ ਉਹ ਦਿੱਲੀ ਵਾਲੇ ਧਾੜਵੀਆਂ ਦੀ ਝੋਲੀ ਪਾਇਆ ਜਾਵੇ। ਇਹ ਭਗਵੰਤ ਮਾਨ ਸਾਹਿਬ, ਤੁਸੀਂ ਆਪਣੇ ਆਪ ਨੂੰ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਆਖ ਕੇ ਲੋਕਾਂ ਦੇ ਵਿੱਚ ਆਪਣੀ ਚਰਚਾ ਦਾ ਵਿਸ਼ਾ ਬਣਦੇ ਸੀ, ਪਰ ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੀਤੀਆਂ ਹੋਈਆਂ ਜ਼ਿਆਦਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਤਾਂ ਝੱਲ ਲੈਣਗੇ, ਪਰ ਤੁਹਾਨੂੰ ਇਹਨਾਂ ਗੱਲਾਂ ਦਾ ਜਦੋਂ ਜਵਾਬ ਦੇਣਾ ਪੈਣਾ ਨਾ, ਤਾਂ ਤੁਹਾਨੂੰ ਪੈਰੋਡੀ ਭੁੱਲ ਜਾਣੀ ਹੈ। ਤੁਸੀਂ ਜਿਹੜੀਆਂ ਗੱਲਾਂ ਕਰਦੇ ਆ ਨਾ, ਹਾਸਾ ਮਜ਼ਾਕ ਤੁਸੀਂ ਅਸੈਂਬਲੀ ਦੇ ਪਾਵਨ ਪਵਿੱਤਰ ਸਦਨ ਦੇ ਵਿੱਚ ਖੜ ਕੇ ਤੁਸੀਂ ਉੱਥੇ ਪੈਰੋਡੀ ਕਰਦੇ ਹੋ ਇੱਕ ਇਲੈਕਟਡ ਪਰਸਨ ਦੀ, ਜਿਹੜਾ ਐਮਐਲਏ ਗਨੀਵ ਕੌਰ ਮਜੀਠੀਆ, ਤੁਸੀਂ ਉਹਨਾਂ ਦੀ ਪੈਰੋਡੀ ਕਰਕੇ, ਉਹਨਾਂ ਦੀ ਰੀਸ ਲਾ ਕੇ, ਉਹਨਾਂ ਦਾ ਸਵਾਂਗ ਰਚ ਕੇ ਤੁਸੀਂ ਕਹਿਣਾ ਕੀ ਚਾਹੁੰਦੇ ਆ? ਤੁਸੀਂ ਪੰਜਾਬ ਦੇ ਲੋਕਾਂ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਨ ਦੀ ਬਜਾਏ ਅੱਜ ਤੁਸੀਂ ਲੋਕਾਂ ਤੋਂ ਤਾੜੀਆਂ ਮਰਾ ਰਹੇ ਹੋ, ਅੱਜ ਲੋਕਾਂ ਨੂੰ ਤੁਸੀਂ ਚੁਟਕਲੇ ਸੁਣਾ ਕੇ ਉਹਨਾਂ ਦਾ ਮਨੋਰੰਜਨ ਕਰ ਰਹੇ ਹੋ। ਅੱਜ ਦੇਖੋ, ਪੰਜਾਬ ਦੇ ਵਿੱਚ ਸਾਡਾ ਸਿੱਖਾਂ ਦਾ ਮੁਕੱਦਸ ਸਥਾਨ ਸ੍ਰੀ ਹਰਮੰਦਰ ਸਾਹਿਬ, ਉਸ ਨੂੰ ਅੱਜ ਅੱਠਵੀਂ ਈਮੇਲ ਆ ਗਈ, ਅੱਠਵੀਂ ਈਮੇਲ ਆ ਗਈ।
ਹੂੰ
ਅੱਜ ਪੰਜਾਬ ਦੇ ਧਾਰਮਿਕ ਸਥਾਨਾਂ ਨੂੰ, ਸਿੱਖਾਂ ਦੇ ਮੁਕੱਦਸ ਸਥਾਨਾਂ ਨੂੰ, ਸੰਸਥਾਵਾਂ ਨੂੰ, ਸਿੱਖੀ ਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਅੱਜ ਕੋਹ ਕੋਹ ਕੇ ਮਾਰਿਆ ਜਾ ਰਿਹਾ, ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਉਹਨਾਂ ਦੀ ਗੈਰ ਮਰਿਆਦਤ ਉਹਨਾਂ ਦੇ ਨਾਲ ਵਿਵਹਾਰ ਕਰਕੇ ਉਹਨਾਂ ਨੂੰ ਜਿਹੜਾ ਸਮਾਜ ਦੇ ਵਿੱਚ ਦੁਰਗਤੀ ਜਿਹੜੀ ਉਹਨਾਂ ਦੇ ਨਾਲ ਕੀਤੀ ਜਾ ਰਹੀ ਹੈ। ਔਰ ਮੈਂ ਇੱਥੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਨਰੇਸ਼ ਯਾਦਵ, ਜਿਹੜੇ ਤੁਹਾਡੇ ਦਿੱਲੀ ਤੋਂ ਐਮਐਲਏ ਨੇ, ਉਹਨਾਂ ਨੇ ਮਲੇਰਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਕੀਤੀ ਤੇ ਉਹਨੂੰ ਸਜ਼ਾ ਵੀ ਹੋਈ ਆ ਦੋ ਸਾਲ ਦੀ। ਤੇ ਮੈਂ ਸਮਝਦਾ ਕਿ ਜਿਹੜੀ ਆ ਹਰਮੰਦਰ ਸਾਹਿਬ ਨੂੰ ਜਿਹੜੀਆਂ ਅੱਠਵੀਂ ਈਮੇਲ ਆਈ ਹੈ, ਇਹਨੂੰ ਜੇ ਸੈਂਟਰਲ ਏਜੰਸੀਆਂ ਇਸ ਦੀ ਗਹਿਰਾਈ ਦੇ ਨਾਲ ਜਾਂਚ ਕਰਨ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਮੈਨੂੰ ਲੱਗਦਾ ਇਹ ਪੰਜਾਬੀ ਇਸ ਗੱਲ ਲਈ ਸਿੱਖ ਮਹਿਸੂਸ ਕਰਦੇ ਆ ਕਿ ਤੁਸੀਂ ਜਿਹੜੀਆਂ ਕੁਲਹਿਣੀਆਂ ਚਾਲਾਂ ਚੱਲ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਕੇ ਤੁਸੀਂ ਇਸ ਨੂੰ ਰਾਜਨੀਤੀ ਇਸ ਦੇ ਉੱਤੇ ਕਰਨਾ ਚਾਹੁੰਦੇ ਆ, ਇਹਨੂੰ ਵੋਟਾਂ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਬੇਅਦਬੀਆਂ, ਇਹਨਾਂ ਜਿਹੜੀਆਂ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਬੇਅਦਬੀ ਨਹੀਂ ਤੇ ਹੋਰ ਕੀ ਹੈ। ਅੱਜ ਅੱਠਵੀਂ ਈਮੇਲ ਸਾਡਾ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਉੱਥੇ ਸਾਈਂ ਮੀਆਂ ਮੀਰ ਜੀ ਤੋਂ ਨੀਂਹ ਰਖਾ ਕੇ ਹਰਮੰਦਰ ਸਾਹਿਬ ਦੀ ਸਥਾਪਨਾ ਕੀਤੀ, ਉੱਥੇ ਹਰ ਧਰਮ ਦਾ ਜਿਹੜਾ ਬੰਦਾ, ਹਰ ਧਰਮ ਦਾ ਜਿਹੜਾ ਗੁਰੂ ਨਾਨਕ ਨਾਮ ਲੇਵਾ, ਚਾਹੇ ਉਹ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਅੱਜ ਉੱਥੇ ਜਾ ਕੇ ਨਤਮਸਤਕ ਹੁੰਦਾ।
ਹੂੰ
ਅੱਜ ਉਹਨੂੰ ਤੁਸੀਂ ਨਿਸ਼ਾਨਾ ਬਣਾ ਰਹੇ ਹੋ। ਮੈਨੂੰ ਲੱਗਦਾ ਕਿ ਇਹਦੇ ਪਿੱਛੇ ਵੀ ਤੁਹਾਡੀ ਜਿਹੜੀ ਲੁਕਵੀਂ ਕੋਈ ਚਾਲ ਹੋ ਸਕਦੀ ਹੈ।
ਅੱਛਾ, ਮੈਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇਹਦੇ ਪਿੱਛੇ ਕੋਈ ਚਾਲ ਹੋ ਸਕਦੀ ਹੈ, ਬਹੁਤ ਸਾਰੇ ਲੋਕ ਯਾਨੀ ਇਹ ਵੀ ਗੱਲਾਂ ਕਰਦੇ ਨੇ, ਕਹਿੰਦੇ ਕਿਤੇ ਇਹ ਤਾਂ ਨਹੀਂ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਕੇਸ ਨੂੰ ਯਾਨੀ ਦਬਾ ਕੇ ਉਹਨਾਂ ਨੂੰ ਹਾਈਲਾਈਟ ਕੀਤਾ, ਕਿਉਂਕਿ ਦੇਖਿਆ ਜਾਂਦਾ ਕਿ ਬਹੁਤ ਸਾਰੇ ਲੋਕ ਅੱਜ ਇਹ ਵੀ ਗੱਲਾਂ ਕਰ ਰਹੇ ਨੇ ਅੰਦਰ ਖਾਤੇ ਕਿਤੇ ਨਾ ਕਿਤੇ ਕਿ ਵੋਟਾਂ ਨੂੰ ਲੈ ਕੇ, ਜਿੱਦਾਂ ਤੁਸੀਂ ਕਿਹਾ, ਕਿਤੇ ਨਾ ਕਿਤੇ ਯਾਨੀ ਕੇਸ ਨੂੰ ਯਾਨੀ ਹਾਈਲਾਈਟ ਨਾ ਹੋਵੇ, ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਇਹ ਦੇਖੋ, ਇਹਨਾਂ ਨੇ ਇਹਨਾਂ ਦੇ ਇਹਨਾਂ ਦੀ ਆਦਤ ਹੈ, ਇਹਨਾਂ ਦਾ ਸੁਭਾਅ ਹੈ ਦਿੱਲੀ ਵਾਲਿਆਂ ਦਾ, ਇਹ ਇੱਕ ਐਸੀ ਚਾਲ ਕਰਦੇ ਆ, ਕੋਈ ਵੀ ਮੈਟਰ ਨੂੰ, ਕਿਸੇ ਵੀ ਮਸਲੇ ਨੂੰ ਹਾਈਪ ਦੇਣ ਵਾਸਤੇ ਇਹ ਸਮਾਜ ਦੇ ਵਿੱਚ ਪੈਦਾ ਕਰ ਦਿੰਦੇ ਆ, ਬਖੇੜਾ ਕਰਾ ਕੇ। ਦੇਖੋ ਹੁਣ ਬਿਕਰਮ ਮਜੀਠੀਆ ਸਾਹਿਬ ਨੂੰ ਇਹਨਾਂ ਨੇ ਨਸ਼ੇ ਦਾ ਤਸਕਰ ਤੇ ਬਹੁਤ ਵੱਡਾ ਮਗਰਮੱਛ ਕਹਿ ਕੇ ਪ੍ਰਚਾਰਿਆ। ਸਾਢੇ ਤਿੰਨ ਸਾਲ ਤੋਂ ਚਾਰ ਸਾਲ ਤੋਂ ਉਹਨਾਂ ਦੇ ਖਿਲਾਫ ਐਨਡੀਪੀਐਸ ਦਾ ਜਿਹੜਾ ਮਾਮਲਾ ਦਰਜ ਹੈ। ਇਹ ਸਰਕਾਰ ਨਿਕੰਮੀ ਜਿਹੜੀ ਨਸ਼ੇ ਦੇ ਮੁੱਦੇ ਦੇ ਉੱਤੇ ਸਿਆਸਤ ਕਰਦੀ ਹੈ, ਸਾਢੇ ਤਿੰਨ ਸਾਲ ਦੇ ਵਿੱਚ ਇਹ ਸਰਕਾਰ ਬਿਕਰਮ ਮਜੀਠੀਆ ਸਾਹਿਬ ਚਲਾਨ ਨਹੀਂ ਪੇਸ਼ ਕਰ ਸਕੀ, ਉਹਦੀ ਇਨਕੁਆਰੀ ਨੂੰ ਤਣ ਪੱਤਣ ਨਹੀਂ ਲਾ ਸਕੀ, ਉਹਨਾਂ ਦੇ ਖਿਲਾਫ ਤਾਂ ਕੋਈ ਐਵੀਡੈਂਸ ਹੈ ਹੀ ਨਹੀਂ। ਔਰ ਇਹਨਾਂ ਨੇ ਪੰਜ ਸਿੱਟਾਂ ਬਣਾ ਕੇ ਆਪਣੇ ਮਰਜ਼ੀ ਦੇ ਅਨੁਸਾਰ ਪੰਜ ਸਿੱਟਾਂ ਦੇ ਮੁਖੀ ਲਗਾ ਕੇ ਇਸ ਗੱਲ ਦਾ ਸਿੱਟ ਮੁਖੀਆਂ ਨੂੰ ਜਿਹੜਾ ਪ੍ਰਭਾਵਿਤ ਕੀਤਾ ਕਿ ਤੁਸੀਂ ਜਿਵੇਂ ਨਾ ਕਿਵੇਂ ਮਜੀਠੀਆ ਸਾਹਿਬ ਦੇ ਗਲ ਨੂੰ ਰੱਸਾ ਪਾ ਕੇ ਇੱਕ ਵਾਰ ਜੇਲ੍ਹ ਦੇ ਵਿੱਚ ਸਿੱਟ ਦਿਓ, ਫਿਰ ਅਸੀਂ ਇਸ ਦੇ ਉੱਤੇ ਮੁੱਦੇ ਦੇ ਉੱਤੇ ਸਿਆਸਤ ਕਰ ਲਈਏ। ਪਰ ਹੁਣ ਤੁਸੀਂ ਦੇਖੋ, ਗੱਲ ਤਾਂ ਕਰਦੇ ਨਸ਼ਿਆਂ ਦੀ, ਤੇ ਜਿਹੜਾ ਪਰਚਾ ਦਿੱਤਾ ਇਹਨਾਂ ਨੇ ਦਿੱਤਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ, ਤੇ ਇਹ ਕਹਿੰਦੇ ਨੇ ਜੀ ਕਿ ਆਮਦਨ ਨਾਲੋਂ ਜਾਇਦਾਦ ਵੱਧ ਬਣਾਉਣ ਦਾ ਮਾਮਲਾ, ਤੇ ਇਹ ਐਕਸਪੋਜ਼ ਹੋ ਗਏ ਨੇ। ਇਹ ਬਿਲਕੁਲ ਇਹਨਾਂ ਨੇ ਦੇਖੋ, ਹੁਣ ਤੁਸੀਂ ਦੇਖ ਲਓ ਪਰਦੇ ਲਾ ਲਾ ਕੇ ਅੱਜ ਮੋਹਾਲੀ ਨੂੰ ਇਹਨਾਂ ਨੇ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰਤਾ ਹੈ। ਅੱਜ ਭਗਵੰਤ ਮਾਨ ਸਾਹਿਬ, ਤੁਹਾਡੀ ਪੁਲਿਸ ਅੱਜ ਸੜਕ ਦੇ ਹਰ ਕੋਨੇ ਦੇ ਉੱਤੇ ਇੱਕ ਇੰਚ ਵੀ ਤੁਸੀਂ ਖਾਲੀ ਜਗ੍ਹਾ ਨਹੀਂ ਛੱਡੀ। ਅੱਜ ਤੁਸੀਂ ਸਾਰੀ ਮਾਨਯੋਗ ਅਦਾਲਤ ਕੋਰਟ ਕੰਪਲੈਕਸ ਨੂੰ ਜਿਹੜਾ ਘੇਰਾਬੰਦੀ ਕਰਕੇ ਤੁਸੀਂ ਇੱਥੇ ਨਫਰੀ ਪੁਲਿਸ ਦੀ ਔਰ ਥਾਣੇ ਖਾਲੀ ਪਏ ਆ, ਇੱਥੇ ਗੈਂਗਸਟਰ ਗੋਲੀਆਂ ਚਲਾ ਰਿਹਾ ਹੈ, ਗੈਂਗਸਟਰ ਇੱਥੇ ਜਿਹੜੀ ਫਿਰੌਤੀਆਂ ਦੀ ਮੰਗ ਕਰ, ਸ਼ਰੇਆਮ ਮੰਗ ਕਰ ਰਿਹਾ ਹੈ। ਦੇਖੋ, ਮੈਂ ਤੁਹਾਨੂੰ ਸਿੱਧੇ ਤੌਰ ਤੇ ਦੱਸ ਦਿਆਂ, ਪੰਜਾਬ ਦੇ ਵਿੱਚ ਜਿੰਨੀਆਂ ਫਿਰੌਤੀਆਂ, ਜਿੰਨਾ ਗੈਂਗਸਟਰਵਾਦ, ਜਿੰਨੀਆਂ ਬੇਅਦਬੀਆਂ, ਜਿੰਨੀਆਂ ਵੀ ਸਮਾਜ ਵਿਰੋਧੀ ਅੱਜ ਐਕਟੀਵਿਟੀਜ਼ ਹੋ ਰਹੀਆਂ, ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹਦੇ ਪਿੱਛੇ ਆਮ ਆਦਮੀ ਪਾਰਟੀ ਦੀ ਚਾਲ ਹੈ, ਕਿਉਂਕਿ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਗੈਂਗਸਟਰ, ਆਮ ਆਦਮੀ ਪਾਰਟੀ ਨਾਲ ਸੰਧ ਸਾਂਝ ਰੱਖਣ ਵਾਲੇ ਜਿਹੜੇ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਅਨਸਰ ਹੈ, ਉਹ ਇਸ ਪਾਰਟੀ ਦੇ ਵਿੱਚ ਸ਼ਾਮਲ ਹੈ, ਇਸ ਪਾਰਟੀ ਦੇ ਵਿੱਚ ਹੈ। ਕਿਉਂਕਿ ਤੁਹਾਡੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਸ਼ਰੇਆਮ ਕਹਿੰਦੇ ਰਹੇ ਆ ਕਿ ਤੁਸੀਂ ਹਰ ਮੁੱਦੇ ਦੇ ਉੱਤੇ ਰਾਜਨੀਤੀ ਕਰਦੇ ਹੋ। ਤੁਸੀਂ ਬੇਅਦਬੀ ਦੀ ਗੱਲ ਲੈ ਲਓ, ਤੁਹਾਡੇ ਜਸਟਿਸ ਜੋਰਾ ਸਿੰਘ ਜਿਹੜੇ ਤੁਹਾਡੇ ਲੀਗਲ ਕਮੇਟੀ ਦੇ ਹੈੱਡ ਸੀਗੇ, ਉਹਨਾਂ ਨੇ ਕੂਕ ਕੂਕ ਕੇ ਕਿਹਾ ਕਿ ਮੈਨੂੰ ਹਰਮੰਦਰ ਸਾਹਿਬ ਲੈ ਕੇ ਚਲੋ, ਮੈਂ ਖੁੱਲੀ ਡਿਬੇਟ ਕਰਨਾ ਚਾਹੁੰਦਾ, ਮੈਂ ਐਕਸਪੋਜ਼ ਕਰ ਦੂੰਗਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਬੇਅਦਬੀਆਂ ਦੇ ਜਿਹੜੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ ਉਹਦੇ ਪਿੱਛੇ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਪਰ ਤੁਸੀਂ ਉਹਨਾਂ ਦੀ ਗੱਲ ਨੂੰ ਵੀ ਦਰਕਨਾਰ ਕਰਤਾ, ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਨੂੰ ਵੀ ਦਰਕਨਾਰ ਕਰਤਾ ਤੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਤਾ। ਇਹਦਾ ਮਤਲਬ ਸਿੱਧੇ ਤੌਰ ਤੇ ਇਹ ਹੋਇਆ ਕਿ ਜਿਹੜਾ ਸੱਚ ਬੋਲਣ ਵਾਲਾ, ਤੁਸੀਂ ਆਪ ਹੀ ਤਾਂ ਕਹਿੰਦੇ ਹੋ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਸਰਦਾਰ ਭਗਵੰਤ ਮਾਨ ਜੀ, ਤੁਸੀਂ ਖੁਦ ਕਹਿੰਦੇ ਹੋ ਕਿ ਜਿਹੜਾ ਇਸ ਦੇਸ਼ ਦੇ ਵਿੱਚ ਸੱਚ ਬੋਲੂਗਾ ਉਸ ਦੇ ਉੱਤੇ ਪਰਚਾ ਤਾਂ ਹੋਏਗਾ। ਸੋ ਸਾਨੂੰ ਅਸੀਂ ਡਰਨ ਵਾਲੇ ਨਹੀਂ। ਅਸੀਂ ਉੱਨੀ ਸੌ ਵੀਹ ਦੇ ਵਿੱਚ ਹੋਂਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਇਆ, ਸਰਦਾਰ ਸੁਖਬੀਰ ਸਿੰਘ ਬਾਦਲ ਧਾਕੜ ਇਸ ਪਾਰਟੀ ਦੇ ਪ੍ਰਧਾਨ ਨੇ, ਔਰ ਤੁਹਾਨੂੰ ਅਸੀਂ ਸੜਕਾਂ ਦੇ ਉੱਤੇ ਲੜਾਈ ਵੀ ਲੜਾਂਗੇ, ਚਾਹੇ ਮਾਨਯੋਗ ਅਦਾਲਤਾਂ ਦੇ ਉੱਤੇ ਸਾਨੂੰ ਵਿਸ਼ਵਾਸ ਹੈ, ਮਾਨਯੋਗ ਅਦਾਲਤਾਂ ਸਾਨੂੰ ਇਨਸਾਫ ਦੇਣਗੀਆਂ।
ਅੱਛਾ, ਲਾਸਟ ਸਵਾਲ ਲੈਵਾਂਗੇ। ਜਿਸ ਤਰੀਕੇ ਦੇ ਨਾਲ ਹੁਣ ਸੀਐਮ ਮਾਨ ਜੀ ਨੇ ਇਹ ਗੱਲ ਆਖੀ ਸੀ, ਕਹਿੰਦੇ ਕਿ ਦੇਖਿਆ ਕਰੇ ਜਿਹੜੇ ਇਦਾਂ ਦੀ ਗੱਲਾਂ ਕਰਦੇ ਨੇ, ਸਾਡੇ ਘਰੇ ਪੁੱਛੇ ਬਗੈਰ ਪੁਲਿਸ ਵੀ ਨਹੀਂ ਆ ਸਕਦੀ। ਆ ਕਹਿੰਦੇ ਹੁਣ ਨਾਭਾ ਜੇਲ੍ਹ ਕਿਹੜਾ ਜ਼ਿਆਦਾ ਦੂਰ ਹੈ, ਕਹਿੰਦੇ ਜਾਓ ਪੁੱਛ ਆਓ ਕਿ ਕਿੱਦਾਂ ਦਾ ਹਾਲ ਹੈ।
ਇਹ ਟੀਚਰਾਂ ਕਰਦੇ ਨੇ, ਇਹ ਜਾਂਸਲਾ ਸਾਹਿਬ ਤੁਹਾਨੂੰ ਮੈਂ ਦੱਸ ਦਿਆਂ, ਇਹ ਟੀਚਰਾਂ ਕਰਦੇ ਨੇ ਕਿਉਂਕਿ ਅੱਜ ਮਾਨ ਸਾਹਿਬ ਦੇ ਸਿਰ ਨੂੰ, ਦਿਮਾਗ ਨੂੰ ਜਿਹੜਾ ਹੰਕਾਰ ਚੜ ਗਿਆ। ਇਹ ਮੈਂ ਤੁਹਾਨੂੰ ਸਿੱਧੇ ਤੌਰ ਤੇ ਹੋਰ ਸੌਖੇ ਸ਼ਬਦਾਂ ਦੇ ਵਿੱਚ ਪੰਜਾਬੀਆਂ ਨੂੰ, ਸਾਰੇ ਦਰਸ਼ਕਾਂ ਸਰੋਤਿਆਂ ਨੂੰ ਦੱਸ ਦਿਆਂ ਕਿ ਜਦੋਂ ਭਾਂਡਾ ਛੋਟਾ ਹੋਵੇ ਨਾ, ਜੇ ਛੋਟੇ ਭਾਂਡੇ ਦੇ ਵਿੱਚ ਉਹਦੀ ਜਿਹੜੀ ਵਸਤੂ ਚੀਜ਼ ਉਹਦੇ ਵਿੱਚ ਮਾਲ ਕੁਝ ਜ਼ਿਆਦਾ ਪਾ ਦਿੱਤਾ ਜਾਵੇ, ਉਹ ਭਾਂਡਾ ਉਛਲ ਜਾਂਦਾ, ਓਵਰਫਲੋ ਹੋ ਜਾਂਦਾ। ਇਹੀ ਹਾਲਾਤ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹੈ। ਤੁਸੀਂ ਇੰਨੀ ਹੈਸੀਅਤ ਦੇ ਮਾਲਕ ਹੈ ਨਹੀਂ ਸੀ, ਤੁਸੀਂ ਤਾਂ ਸਿਰਫ ਥੀਏਟਰ ਕਲਾਕਾਰ, ਲੋਕਾਂ ਦੀਆਂ ਤਾੜੀਆਂ, ਲੋਕਾਂ ਦਾ ਮਨੋਰੰਜਨ, ਲੋਕਾਂ ਨੂੰ ਚੁਟਕਲੇ ਸੁਣਾ ਸਕਦੇ ਸੀ ਜਾਂ ਮਰਸਪਣਾ ਭੰਡਪਣਾ ਤੁਸੀਂ ਕਰ ਸਕਦੇ ਸੀ। ਤੁਹਾਨੂੰ ਸਟੇਟ ਦੀ ਵਾਗਡੋਰ ਤੁਸੀਂ ਸਾਂਭ ਕੇ ਤੁਸੀਂ ਆਪਣੇ ਆਪ ਨੂੰ ਸਮਝਣ ਲੱਗ ਗਏ ਕਿ ਮੇਰੇ ਵਰਗਾ ਤਾਂ ਇੱਥੇ ਤਾਂ ਜਿਹੜੇ ਔਰੰਗਜ਼ੇਬ ਵਰਗੇ ਨਹੀਂ ਰਹੇ, ਇੱਥੇ ਤਾਂ ਮੀਰ ਮੰਨੂ ਵਰਗੇ ਨਹੀਂ ਰਹੇ, ਇੱਥੇ ਤਾਂ ਜਿਹੜਾ ਕਿੰਨੇ ਕਿੰਨੇ ਇੱਥੇ ਆਏ ਹਿੰਦੁਸਤਾਨ ਨੂੰ ਲੁੱਟਣ ਵਾਸਤੇ, ਸਟੇਟ ਨੂੰ ਲੁੱਟਣ ਵਾਸਤੇ, ਸਿੱਖਾਂ ਦਾ ਕਤਲੇਆਮ, ਸਿੱਖਾਂ ਦੀ ਨਸਲਕੁਸ਼ੀ ਕਰਨ ਵਾਸਤੇ, ਸਿੱਖਾਂ ਦਾ ਮਲੀਆਮੇਟ ਕਰਨ ਵਾਸਤੇ, ਉਹ ਕਿੱਥੇ ਗਏ ਨੇ ਜੀ? ਕੌਣ ਪੁੱਛਦਾ ਨਾ, ਕੌਣ ਪੁੱਛਦਾ ਉਹਨਾਂ ਨੂੰ? ਤੁਹਾਡਾ ਵੀ ਨਾਮੋ ਨਿਸ਼ਾਨ। ਤੁਸੀਂ ਕਹਿੰਦੇ ਸੀ ਨਾ ਕਿ हुकूमत वो करते हैं जिनका दिलों पे राज होता है, कहने को तो मुर्गे के सर पे भी ताज होता है। ਅੱਜ ਮੁਰਗੇ ਦੇ ਸਿਰ ਦੇ ਉੱਤੇ ਜਿਹੜਾ ਤਾਜ ਹੈ, ਉਹ ਤੁਹਾਡੇ ਨਾਲੋਂ ਜ਼ਿਆਦਾ ਕੀਮਤੀ ਹੈ, ਤੁਹਾਡੀ ਕੀਮਤ ਤਾਂ ਉਹਦੇ ਵਰਗੀ ਵੀ ਨਹੀਂ ਹੈ।
ਸੋ ਧੰਨਵਾਦ ਜੀ, ਤੁਸੀਂ ਆਪ ਦਾ ਕੀਮਤੀ ਸਮਾਂ ਦਿੱਤਾ ਸ਼ਮਸ਼ੇਰ ਜੀ, ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਸਰ ਤੁਹਾਡਾ ਬਹੁਤ, ਜਿਨ੍ਹਾਂ ਨੇ ਦਰਸ਼ਕਾਂ ਸਰੋਤਿਆਂ ਦੇ ਰੂਬਰੂ ਕੀਤਾ। ਸ਼ੁਕਰੀਆ, ਮਿਹਰਬਾਨੀ।
ਸੋ ਇਹ ਸੀ ਜੀ ਆਪਣੇ ਨਾਲ ਅਕਾਲੀ ਦਲ ਲੀਡਰ ਸ਼ਮਸ਼ੇਰ ਸਿੰਘ ਪੁਰਖਾਲਵੀ। ਤਮਾਮ ਗੱਲਾਂ ਬਾਤਾਂ ਰਹੀਆਂ ਪੰਜਾਬ ਨੂੰ ਲੈ ਕੇ ਤੇ ਬਿਕਰਮ ਸਿੰਘ ਮਜੀਠੀਆ ਜੀ ਦੇ ਬਾਰੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਮੇਰੇ ਸਹਿਯੋਗੀ ਜਗਦੀਪ ਦੇ ਨਾਲ sonu jhnsla ਦੀ ਰਿਪੋਰਟ, ਮੋਹਾਲੀ। ਸਤਿ ਸ਼੍ਰੀ ਅਕਾਲ।